ਮੈਂ ਕਾਮਨਵੈਲਥ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣਾ ਸਾਊਥ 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 ਅਫਰੀਕਾ ਗਈ ਸੀ, ਪੋਰਟ ਸ਼ੈਪਨ ਸਿਟੀ ਦੇ ਵਿੱਚ। ਉੱਥੋਂ ਮੈਂ ਕਾਮਨਵੈਲਥ ਚੈਂਪੀਅਨ ਬਣ ਕੇ ਆਈ। ਉਸ ਤੋਂ ਬਾਅਦ ਵੀ ਤੁਹਾਨੂੰ ਪਤਾ ਹੀ ਆਪਣੇ ਦੇਸ਼ ਦੇ ਹਾਲਾਤ ਇਹੋ ਜਿਹੇ ਹੋ ਗਏ ਸੀ ਅਤੇ ਕਰੋਨਾ ਕਾਲ ਖਤਮ ਹੋਣ ਤੋਂ ਬਾਅਦ ਮੇਰੀ ਇਹ ਪਹਿਲੀ ਇੰਟਰਨੈਸ਼ਨਲ ਚੈਂਪੀਅਨਸ਼ਿਪ ਸੀ ਜਿਹੜੀ ਦੁਬਈ 'ਚ ਹੋਈ ਹੈ।
ਪਾਵਰ ਲਿਫਟਿੰਗ ਹੀ ਕਿੱਦਾਂ ਚੁਣਿਆ, ਹੋਰ ਕੋਈ ਮਤਲਬ ਗੇਮ ਕਿਉਂ ਨਹੀਂ, ਪਾਵਰ ਲਿਫਟਿੰਗ?
ਐਕਚੁਅਲੀ ਮੈਡਮ, ਮੈਂ ਫਿਜ਼ੀਕਲ ਡਿਸੇਬਲਡ ਪਰਸਨ ਹਾਂ, ਮੈਂ ਪੋਲੀਓ ਪੇਸ਼ੈਂਟ ਹਾਂ, right leg forty five percent disability ਹੈ ਮੇਰੀ। ਅਤੇ ਮੈਨੂੰ ਇਹ ਸੀਗਾ ਵੀ ਕੋਈ ਵੀ ਦੇਖਦਾ ਇਹਨਾਂ ਦੇ ਹਰ ਕੋਈ ਕਹਿੰਦਾ ਸੀ ਵੀ ਵਿਚਾਰੀ ਕੁੜੀ ਦੀ ਲੱਤ ਖਰਾਬ, ਇਹ ਵੋ, you know irritate ਹੁੰਦਾ ਸੀ ਮੈਨੂੰ। ਮੈਂ ਇਸ ਕਰਕੇ ਗੇਮ ਹੀ ਇੱਦਾਂ ਦੀ ਚੁਣੀ ਕਿ ਲੋਹੇ ਨਾਲ ਲੋਹਾ ਹੋ ਕੇ ਮੈਂ ਆਪਣਾ ਲੋਹਾ ਮਨਵਾਉਣਾ ਸੀ, ਪਰ ਮੈਂ ਮਨਵਾਇਆ ਨਹੀਂ ਮੈਡਮ। ਸ਼ੁਰੂ ਤੋਂ ਹੀ ਮਤਲਬ ਕਿ ਜਿੱਦਾਂ ਨਾ ਹਰ ਇੱਕ ਨੇ ਤਰਸ ਦੀ ਨਿਗਾਹ ਨਾਲ ਹੀ ਵੇਖਿਆ ਵੀ ਹਾਏ ਵਿਚਾਰੀ ਵਿਚਾਰੀ। ਕਿਸੇ ਨੇ ਮਤਲਬ ਕਿ ਹੱਥ ਦੇ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਮੈਨੂੰ ਕਿ ਅਸੀਂ ਇਹਦਾ ਹੱਥ ਫੜੀਏ ਅਤੇ ਇਹਨੂੰ ਇਹਦੇ ਪੈਰਾਂ 'ਤੇ ਸਟੈਂਡ ਕਰਨ ਦੀ ਕੋਸ਼ਿਸ਼ ਕਰੀਏ। ਇਹ ਕੰਮ ਕਿਸੇ ਨੇ ਨਹੀਂ ਕੀਤਾ। ਇਹ ਮੇਰੇ ਪਰਮਾਤਮਾ ਨੇ ਜਾਂ ਕਹਿ ਲਓ ਮਾਲਕ ਨੇ, ਵਾਹਿਗੁਰੂ ਨੇ, ਉਹਨਾਂ ਨੇ ਬਾਂਹ ਫੜੀ ਅਤੇ ਉਹਨਾਂ ਨੇ ਮੈਨੂੰ ਅੱਜ ਪੈਰਾਂ 'ਤੇ ਖੜ੍ਹੀ ਹੋਣ ਜੋਗਾ ਕਰ ਦਿੱਤਾ।
ਤੁਹਾਨੂੰ ਸਪੋਰਟ ਸੀ ਪਿੱਛੋਂ ਦੀ, ਫੈਮਿਲੀ ਸਪੋਰਟ ਹੁੰਦਾ ਜਾਂ ਤਾਂ ਫਰੈਂਡਸ ਦਾ ਜਾਂ ਤਾਂ ਹੋਰ ਰਿਲੇਟਿਵਸ ਦਾ?
ਹਾਂਜੀ, ਜ਼ਿਆਦਾਤਰ ਸਪੋਰਟਸ ਤਾਂ ਮੈਨੂੰ ਫੈਮਿਲੀ ਤੋਂ ਸੀਗਾ, ਬਟ ਮਦਰ ਮੇਰੇ ਕਦੇ ਕਦੇ ਘਬਰਾ ਜਾਂਦੇ ਸੀ ਵੀ ਲੱਤ ਇਹਦੀ ਖਰਾਬ ਆ, ਕਿਹੜੇ ਕੰਮਾਂ 'ਚ ਪੈ ਗਈ ਆ, ਬੋਡੀ ਖਰਾਬ ਕਰੂਗੀ, ਸਰੀਰ ਆਪਣਾ ਖਰਾਬ ਕਰੂਗੀ, ਮੋਟੀ ਹੋ ਜਾਏਗੀ, ਕੋਈ ਫਿਰ ਤੁਰ ਨਹੀਂ ਹੋਣਾ, ਬਹਿ ਜਾਏਗੀ ਮੰਜੇ 'ਤੇ। ਬਟ ਇੱਦਾਂ ਤਾਂ ਕੁਛ ਨਹੀਂ ਹੋਇਆ, ਮੈਂ ਮਿਹਨਤ ਕੀਤੀ, ਵਧੀਆ ਆਪਣਾ ਲਾਈਫ ਸੈੱਟ ਹੋਈ। ਅਤੇ ਮਤਲਬ ਜਿੱਦਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੰਗੀਆਂ ਭਲੀਆਂ ਨੂੰ ਲੋਕ ਪੁੱਛਦੇ ਨਹੀਂ। ਮੈਂ ਫਿਰ ਫਿਜ਼ੀਕਲ ਡਿਸੇਬਲਡ ਪਰਸਨ ਹਾਂ ਅਤੇ ਮੇਰੇ ਹਸਬੈਂਡ ਨੇ ਮੈਨੂੰ ਹਰ ਪੱਖੋਂ ਸਪੋਰਟ ਕੀਤਾ, ਚਾਹੇ ਉਹ ਗੇਮ ਪੱਖੋਂ ਹੋਵੇ, ਚਾਹੇ ਫੈਮਿਲੀ ਪੱਖੋਂ ਹੋਣ, ਘਰ ਪੱਖੋਂ, ਹਰ ਪਾਸੋਂ ਮੈਨੂੰ ਹਸਬੈਂਡ ਨੇ ਪੂਰੀ ਸਪੋਰਟ ਰਹੀ ਹੈ। ਅਤੇ ਜਿਹੜੇ ਕੋਚ ਸੀਗੇ ਉਹਨਾਂ ਦੇ ਕੁੜੀਆਂ ਦੇ, ਉਹਨਾਂ ਨੇ ਮੈਨੂੰ ਟ੍ਰੇਨਿੰਗ ਦੇਣ ਤੋਂ ਸਾਫ਼ ਮਨਾ ਕਰ ਦਿੱਤਾ ਸੀ। ਉਹ ਕਹਿੰਦੇ ਸੀ ਹੈਂਡੀਕੈਪ ਨੂੰ ਜਦ ਅਸੀਂ ਖਿਲਾਈ ਨਹੀਂ ਸਕਦੇ, ਹੈਂਡੀਕੈਪ ਨੂੰ ਟ੍ਰੇਨਿੰਗ ਵੀ ਕੀ ਦੇਣੀ, ਸਾਫ਼ ਮਨਾ ਕਰਤਾ। ਬਟ ਮੈਂ ਉਹਨਾਂ ਕੁੜੀਆਂ ਨੂੰ ਪ੍ਰੈਕਟਿਸ ਕਰਦੀਆਂ ਨੂੰ ਦੇਖ ਕੇ ਮੈਂ ਘਰੇ ਆ ਕੇ ਪ੍ਰੈਕਟਿਸ ਕਰਨੀ। ਤਾਂ ਆਪਾਂ ਕਹਿ ਰਹੇ ਨਾ ਬੱਚਾ ਸਾਡਾ ਪੜ੍ਹ ਨਹੀਂ ਸਕਦਾ, ਪੜ੍ਹਾ ਨਹੀਂ ਸਕਦੇ ਅਸੀਂ ਇਹਨੂੰ, ਅਤੇ ਉਹ ਬੱਚਾ ਕਿੱਥੋਂ ਜਾ ਕੇ ਦੇਖਦਾ, ਪੜ੍ਹਦਾ, ਸਿੱਖਦਾ, ਜਾਂ ਤਾਂ ਲੋਕਾਂ ਨੂੰ ਦੇਖ ਕੇ ਸਿੱਖਦਾ। ਦੁਨੀਆ ਔਰ ਸਮਾਂ ਇਹੋ ਜਿਹੀ ਚੀਜ਼ ਹੈ ਜਿਹੜੇ ਵੱਡੇ ਵੱਡਿਆਂ ਨੂੰ ਪੜ੍ਹਾ ਦਿੰਦਾ, ਵੱਡੇ ਵੱਡੇ ਨੂੰ ਸਮਝਾ ਦਿੰਦਾ। ਔਰ ਮੈਂ ਪੜ੍ਹੀ ਵੀ ਵਕਤ ਕੋਲੋਂ ਹੀ ਆ ਅਤੇ ਸਮਝੀ ਵੀ ਵਕਤ ਕੋਲੋਂ ਹੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines. ਜੇ ਮਹਿਲਾਵਾਂ ਦੀ ਗੱਲ ਕਰੀਏ ਤੇ ਮਹਿਲਾਵਾਂ ਹਰ ਫੀਲਡ ਦੇ ਵਿੱਚ ਅੱਗੇ ਨੇ, ਫਿਰ ਚਾਹੇ ਉਹ ਬੱਚਾ ਛੋਟਾ ਹੋਵੇ ਜਾਂ ਵੱਡਾ, ਤੇ ਜਾਂ ਤਾਂ ਫਿਰ ਸਪੋਰਟਸ ਦੇ ਵਿੱਚ ਹੋਵੇ ਜਾਂ ਪੋਲਿਟਿਕਸ ਦੇ ਵਿੱਚ ਜਾਂ ਹੋਰ ਕਿਸੇ ਫੀਲਡ ਦੇ ਵਿੱਚ। ਅੱਜ ਮਹਿਲਾਵਾਂ ਜਿਹੜੀਆਂ ਪਾਇਲਟਸ ਵੀ ਨੇ, ਇੱਕ ਅੱਛੇ ਸਪੋਰਟਸ ਪਰਸਨ ਵੀ ਨੇ। ਤੇ ਇਸੇ ਦੇ ਨਾਲ ਅਸੀਂ ਜਿਹੜਾ ਹੈ ਇੱਕ ਮਹਿਲਾ ਖਿਲਾੜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਨਾਮ ਹੈ ਰਮਨਦੀਪ ਕੌਰ। ਉਹਨਾਂ ਨੇ international championship, power lifting championship ਦੇ ਵਿੱਚ ਜਿਹੜਾ ਹੈ ਗੋਲਡ ਹਾਸਲ ਕੀਤਾ ਹੈ ਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਰਿਹਾ ਇਹ ਸਫ਼ਰ ਤੇ ਕਿਸ ਤਰ੍ਹਾਂ ਤੇ ਅੱਗੇ ਵੱਧ ਕੇ ਇਹਨਾਂ ਨੇ ਆਪਣੀ ਖੇਡ ਦੀ ਸ਼ੁਰੂਆਤ ਕੀਤੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਮੈਮ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਪੁੱਛੂੰਗੀ ਕਿ ਤੁਸੀਂ ਸ਼ੁਰੂਆਤ ਕਿੱਦਾਂ ਕੀਤੀ?
ਮੈਡਮ, ਸ਼ੁਰੂਆਤ ਤਾਂ ਦੋ ਹਜ਼ਾਰ ਛੇ 'ਚ ਹੀ ਹੋ ਗਈ ਸੀ ਅਤੇ ਹਾਲੇ ਤੱਕ ਚੱਲ ਰਹੀ ਹੈ, ਮਿਹਨਤ ਕੰਟੀਨਿਊ ਹੈ।
ਮੈਮ, ਹਜੇ ਤੁਸੀਂ ਇੰਟਰਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਪਾਵਰ ਲਿਫਟਿੰਗ ਜਿੱਤ ਕੇ ਆਏ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਮੈਮ। ਮੈਂ ਕਾਮਨਵੈਲਥ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਪਣਾ ਸਾਊਥ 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 ਅਫਰੀਕਾ ਗਈ ਸੀ, ਪੋਰਟ ਸ਼ੈਪਟਨ ਸਿਟੀ ਦੇ ਵਿੱਚ। ਉੱਥੋਂ ਮੈਂ ਕਾਮਨਵੈਲਥ ਚੈਂਪੀਅਨ ਬਣ ਕੇ ਆਈ। ਉਸ ਤੋਂ ਬਾਅਦ ਵੀ ਤੁਹਾਨੂੰ ਪਤਾ ਹੀ ਆਪਣੇ ਦੇਸ਼ ਦੇ ਹਾਲਾਤ ਵੀ ਇਹੋ ਜਿਹੇ ਹੋ ਗਏ ਸੀ ਅਤੇ ਕਰੋਨਾ ਕਾਲ ਖਤਮ ਹੋਣ ਤੋਂ ਬਾਅਦ ਮੇਰੀ ਇਹ ਪਹਿਲੀ ਇੰਟਰਨੈਸ਼ਨਲ ਚੈਂਪੀਅਨਸ਼ਿਪ ਸੀ ਜਿਹੜੀ ਦੁਬਈ 'ਚ ਹੋਈ ਹੈ, ਔਰ ਬਹੁਤ ਵਧੀਆ ਹੋਈ ਹੈ।
ਮੈਮ, ਕੋਵਿਡ ਦੇ ਟਾਈਮ ਦੀ ਅਸੀਂ ਗੱਲ ਕੀਤੀ, ਜਿਵੇਂ ਕੋਵਿਡ ਦੇ ਟਾਈਮ ਤੇ ਕਿੰਨਾ ਲਾਸ ਦੇਖਿਆ ਤੁਸੀਂ ਆਪਣਾ, ਮਤਲਬ sports person, as a sports person ਕਿੰਨਾ ਲਾਸ ਹੋਇਆ?
ਕੋਵਿਡ ਦੇ ਟਾਈਮ 'ਤੇ ਮੈਮ ਜਿੰਨਾ ਮੇਰਾ ਲੋਸ ਹੋਇਆ ਓਨਾ ਕਿਸੇ ਦਾ ਹੋਣਾ ਹੀ ਨਹੀਂ। ਚਲੋ ਉਹਦੇ ਬਾਰੇ ਮੈਂ ਹੁਣ ਜ਼ਿਆਦਾ ਖੁੱਲ੍ਹ ਕੇ ਗੱਲ ਨਹੀਂ ਕਰਨਾ ਚਾਹੁੰਦੀ, ਬਟ ਠੀਕ ਸੀਗਾ। ਹੁਣ ਮਿਹਨਤ ਕੀਤੀ ਹੈ ਅਤੇ ਮੈਡਲ ਆਇਆ ਮੇਰਾ।
ਮੈਮ, ਤੁਸੀਂ ਪਾਵਰ ਲਿਫਟਿੰਗ ਹੀ ਕਿਉਂ, ਮਤਲਬ ਪਾਵਰ ਲਿਫਟਿੰਗ ਹੀ ਕਿੱਦਾਂ ਚੁਣਿਆ, ਹੋਰ ਕੋਈ ਮਤਲਬ ਗੇਮ ਕਿਉਂ ਨਹੀਂ, ਪਾਵਰ ਲਿਫਟਿੰਗ?
ਐਕਚੁਅਲੀ ਮੈਡਮ ਮੈਂ ਫਿਜ਼ੀਕਲ ਡਿਸੇਬਲਡ ਪਰਸਨ ਹਾਂ, ਮੈਂ ਪੋਲੀਓ ਪੇਸ਼ੈਂਟ ਹਾਂ, right leg forty five percent disability ਹੈ ਮੇਰੀ। ਅਤੇ ਮੈਨੂੰ ਇਹ ਸੀਗਾ ਵੀ ਕੋਈ ਵੀ ਦੇਖਦਾ ਇਹਨਾਂ ਦੇ ਹਰ ਕੋਈ ਕਹਿੰਦਾ ਸੀ ਵੀ ਵਿਚਾਰੀ ਕੁੜੀ ਦੀ ਲੱਤ ਖਰਾਬ, ਇਹ ਵੋ, you know irritate ਹੁੰਦਾ ਸੀ ਮੈਨੂੰ। ਮੈਂ ਇਸ ਕਰਕੇ ਗੇਮ ਹੀ ਇੱਦਾਂ ਦੀ ਚੁਣੀ ਕਿ ਲੋਹੇ ਨਾਲ ਲੋਹਾ ਹੋ ਕੇ ਮੈਂ ਆਪਣਾ ਲੋਹਾ ਮਨਵਾਉਣਾ ਸੀ, ਪਰ ਮੈਂ ਮਨਵਾਇਆ।
ਬਿਲਕੁਲ ਮੈਮ, ਜਿੱਦਾਂ ਤੁਸੀਂ ਆਪਣੇ ਅ, ਪੈਰ ਦੀ ਗੱਲ ਕੀਤੀ, ਜਦੋਂ ਇਸ ਟਾਈਮ ਤੇ ਜਦੋਂ ਤੁਸੀਂ ਬਚਪਨ ਦੇ ਵਿੱਚ ਸੁਣਿਆ ਇੱਦਾਂ ਹੋਇਆ ਸੀ, ਤੇ ਜਦੋਂ ਇੱਦਾਂ ਹੋਇਆ ਸੀ ਤਾਂ ਉਦੋਂ ਤੁਸੀਂ ਸੋਚਿਆ ਸੀ ਕੋਈ ਗੇਮ ਖੇਡ ਪਾਉਂਗੇ ਜਾਂ ਹੋਰ ਕੁਝ?
ਨਹੀਂ ਮੈਡਮ, ਸ਼ੁਰੂ ਤੋਂ ਹੀ ਮਤਲਬ ਕਿ ਜਿੱਦਾਂ ਨਾ ਹਰ ਇੱਕ ਨੇ ਤਰਸ ਦੀ ਨਿਗਾਹ ਨਾਲ ਹੀ ਦੇਖਿਆ ਵੀ ਹਾਏ ਵਿਚਾਰੀ ਵਿਚਾਰੀ। ਕਿਸੇ ਨੇ ਮਤਲਬ ਕਿ ਹੱਥ ਦੇ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਮੈਨੂੰ ਵੀ ਅਸੀਂ ਇਹਦਾ ਹੱਥ ਫੜੀਏ ਅਤੇ ਇਹਨੂੰ ਇਹਦੇ ਪੈਰਾਂ 'ਤੇ ਸਟੈਂਡ ਕਰਨ ਦੀ ਕੋਸ਼ਿਸ਼ ਕਰੀਏ। ਇਹ ਕੰਮ ਕਿਸੇ ਨੇ ਨਹੀਂ ਕੀਤਾ। ਇਹ ਮੇਰੇ ਪਰਮਾਤਮਾ ਨੇ ਜਾਂ ਕਹਿ ਲਓ ਮਾਲਕ ਨੇ, ਵਾਹਿਗੁਰੂ ਨੇ, ਉਹਨਾਂ ਨੇ ਬਾਂਹ ਫੜੀ ਅਤੇ ਉਹਨਾਂ ਨੇ ਮੈਨੂੰ ਅੱਜ ਪੈਰਾਂ 'ਤੇ ਖੜ੍ਹੀ ਹੋਣ ਜੋਗਾ ਕਰ ਦਿੱਤਾ।
ਬਿਲਕੁਲ ਮੈਮ, ਜਦੋਂ ਤੁਸੀਂ ਆਪਣਾ ਖੇਡਣਾ ਸ਼ੁਰੂ ਕੀਤਾ ਉਸ ਟਾਈਮ ਤੁਹਾਡੀ ਏਜ ਕਿੰਨੀ?
ਮੈਡਮ ਮੈਂ ਦੋ ਹਜ਼ਾਰ ਛੇ ਦੇ ਵਿੱਚ ਮੇਰੇ ਖਿਆਲ ਦਸਵੀਂ 'ਚ ਸੀ, ਮੈਂ ਟੈਂਨਥ ਸਟੈਂਡਰਡ ਸੀ, ਉਦੋਂ ਮੈਂ ਸਟਾਰਟ ਕਰ ਦਿੱਤੀ ਸੀ ਗੇਮ। ਬਟ ਮੈਨੂੰ ਜਿਹੜੀ ਕਾਮਯਾਬੀ ਮਿਲੀ ਆ ਉਹ ਮੈਨੂੰ ਜਾ ਕੇ ਮਿਲੀ ਆ ਦੋ ਹਜ਼ਾਰ ਦਸ ਬਾਰਾਂ ਦੇ ਵਿੱਚ।
ਸੋ ਮੈਮ, ਜਦੋਂ ਸ- ਤੁਸੀਂ ਸਟਾਰਟ ਕੀਤਾ ਉਸ ਟਾਈਮ ਤੇ ਕਿੱਦਾਂ ਦਾ ਸੀਗਾ ਮਾਹੌਲ, ਮਤਲਬ ਐਜ਼ ਅ ਵਿਮਨ ਹੈ ਨਾ, ਐਜ਼ ਅ ਵਿਮਨ ਤੁਹਾਨੂੰ ਸਪੋਰਟ ਸੀ ਪਿੱਛੋਂ ਦੀ, ਫੈਮਿਲੀ ਸਪੋਰਟ ਹੁੰਦਾ ਜਾਂ ਤਾਂ ਫਰੈਂਡਸ ਦਾ ਜਾਂ ਤਾਂ ਅ, ਹੋਰ ਰਿਲੇਟਿਵਸ ਦਾ?
ਹਾਂਜੀ, ਜ਼ਿਆਦਾਤਰ ਸਪੋਰਟਸ ਤਾਂ ਮੈਨੂੰ ਫੈਮਿਲੀ ਤੋਂ ਸੀਗਾ, ਬਟ ਮਦਰ ਮੇਰੇ ਕਦੇ ਕਦੇ ਘਬਰਾ ਜਾਂਦੇ ਸੀ ਵੀ ਲੱਤ ਇਹਦੀ ਖਰਾਬ ਆ, ਕਿਹੜੇ ਕੰਮਾਂ 'ਚ ਪੈ ਗਈ ਆ, ਬੋਡੀ ਖਰਾਬ ਕਰੂਗੀ, ਸਰੀਰ ਆਪਣਾ ਖਰਾਬ ਕਰੂਗੀ, ਮੋਟੀ ਹੋ ਜਾਏਗੀ, ਕੋਈ ਤੁਰ ਨਹੀਂ ਹੋਣਾ, ਬਹਿ ਜਾਏਗੀ ਮੰਜੇ 'ਤੇ। ਬਟ ਇੱਦਾਂ ਤਾਂ ਕੁਛ ਨਹੀਂ ਹੋਇਆ, ਮੈਂ ਮਿਹਨਤ ਕੀਤੀ, ਵਧੀਆ ਆਪਣਾ ਲਾਈਫ ਸੈੱਟ ਹੋਈ ਹੈ।
ਆਫਟਰ ਮੈਰਿਜ ਮੈਮ ਕਿੱਦਾਂ ਦਾ ਰਿਹਾ? ਮਤਲਬ ਇਹ ਹੁੰਦਾ ਨਾ ਮੈਰਿਜ ਤੋਂ ਪਹਿਲਾਂ ਤਾਂ ਇੱਕ ਫੈਮਿਲੀ ਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ, ਆਫਟਰ ਮੈਰਿਜ ਕਿੱਦਾਂ ਦਾ ਰਿਹਾ?
ਆਫਟਰ ਮੈਰਿਜ ਮੈਮ ਮੇਰੇ ਹਸਬੈਂਡ ਨੇ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਅਤੇ ਮਤਲਬ ਜਿੱਦਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਚੰਗੀਆਂ ਭਲੀਆਂ ਨੂੰ ਲੋਕ ਪੁੱਛਦੇ ਨਹੀਂ। ਮੈਂ ਫਿਰ ਫਿਜ਼ੀਕਲ ਡਿਸੇਬਲਡ ਪਰਸਨ ਹਾਂ ਅਤੇ ਮੇਰੇ ਹਸਬੈਂਡ ਨੇ ਮੈਨੂੰ ਹਰ ਇੱਕ ਪੱਖੋਂ ਸਪੋਰਟ ਕੀਤਾ, ਚਾਹੇ ਉਹ ਗੇਮ ਪੱਖੋਂ ਹੋਵੇ, ਚਾਹੇ ਫੈਮਿਲੀ ਪੱਖੋਂ ਹੋਣ, ਘਰ ਪੱਖੋਂ, ਹਰ ਪਾਸੋਂ ਮੈਨੂੰ ਹਸਬੈਂਡ ਨੇ ਪੂਰੀ ਸਪੋਰਟ ਰਹੀ ਹੈ।
ਸੋ ਮੈਮ, ਤੁਹਾਡੇ ਬੇਬੀਜ਼ ਜਦੋਂ ਹੋਏ ਉਸ ਟਾਈਮ ਤੇ ਕਿੱਦਾਂ ਸੀ? ਗੇਮਸ ਨੂੰ ਲੈ ਕੇ ਫੋਕਸ ਉਸ ਟਾਈਮ ਤੇ ਸੀਗਾ ਕਿ ਉਸ ਟਾਈਮ ਤੇ ਵੀ ਮਤਲਬ ਥੋੜ੍ਹਾ ਜਿਹਾ ਡਗਮਗਾਇਆ ਹੈ ਮਨ?
ਇੱਦਾਂ ਸੀ ਮੈਮ, ਜਦੋਂ ਵੱਡੀ ਬੇਟੀ ਹੋਈ ਹੈ ਮੇਰੀ ਅਤੇ ਉਦੋਂ ਮਤਲਬ ਡਾਕਟਰਸ ਨੇ ਕਹਿ ਤਾ ਸੀ ਵੀ ਓਪਰੇਟ ਹੀ ਹੋਣਾ ਤੁਹਾਡਾ, ਅਤੇ ਮੇਰੇ ਮਾਇੰਡ 'ਚ ਕਿਤੇ ਨਾ ਕਿਤੇ ਗੱਲ ਬੈਠੀ ਹੋਈ ਸੀ ਵੀ ਅਗਰ ਓਪਰੇਟ ਹੋ ਗਿਆ ਤਾਂ ਮੇਰੀ ਗੇਮ ਬੰਦ ਹੋ ਜਾਣੀ ਹੈ। ਤਾਂ ਮੈਂ ਪੂਰੀ ਮਤਲਬ ਕਿ ਪਰਮਾਤਮਾ ਮੂਹਰੇ ਵੀ ਅਰਦਾਸ ਕੀਤੀ ਵੀ ਵਾਹਿਗੁਰੂ ਮੇਰਾ ਬੱਚਾ ਮੇਰਾ ਸਹੀ ਸਲਾਮਤ ਘਰੇ ਹੀ ਹੋ ਜਾਵੇ ਤਾਂ ਜ਼ਿਆਦਾ ਵਧੀਆ। ਔਰ ਬੇਟੀ ਮੇਰੀ ਹੋਈ ਘਰੇ ਹੀ ਹੋਈ ਅਤੇ ਨੋਰਮਲ ਹੋਈ, ਅਤੇ ਬੇਟੀ ਹਲੇ ਸਵਾ ਮਹੀਨੇ ਦੀ ਨਹੀਂ ਹੋਈ ਸੀ ਅਤੇ ਮੈਂ ਪੰਜਾਬ ਸਟੇਟ ਖੇਡਣ ਹੀ ਚਲੀ ਗਈ ਸੀ।
ਉਸ ਟਾਈਮ ਤੇ ਕਿੱਦਾਂ ਸੀ ਮੈਮ? ਉਸ ਟਾਈਮ ਤੇ ਕੁਛ ਡਰ ਇਹ ਹੋ ਗਿਆ ਕਿ ਘਰ ਬੱਚਾ ਹੈ, ਹੈ ਨਾ, ਹੋਰ ਚੀਜ਼ਾਂ?
ਹਾਂਜੀ ਮੈਮ, ਹੋਇਆ ਤਾਂ ਇੱਦਾਂ ਹੀ ਸੀਗਾ, ਬਟ ਵਧੀਆ ਸੀਗਾ। ਮਨ ਦੇ ਵਿੱਚ ਇਹ ਸੀਗਾ ਵੀ ਚਲੋ ਹੁਣ ਮਾਂ ਬਣ ਗਈ ਹਾਂ ਅਤੇ ਲਾਈਫ ਮੇਰੀ ਕੰਟੀਨਿਊ ਉੱਦਾਂ ਹੀ ਚੱਲ ਗਈ, ਐਜ਼ ਅ ਪਲੇਅਰ ਹੀ ਚੱਲਦੀ ਰਹੀ ਹੈ ਲਾਈਫ ਮੇਰੀ।
ਜਦੋਂ ਮੈਮ ਤੁਸੀਂ ਸਟਾਰਟ ਕੀਤਾ, ਮਤਲਬ ਉਸ ਟਾਈਮ 'ਤੇ ਕਿੱਦਾਂ ਦਾ ਰਿਹਾ ਜਦੋਂ ਤੁਹਾਡੀ ਇੱਕ ਲੱਤ ਡਿਸਟਰਬ ਸੀ, ਹੈ ਨਾ? ਉਸ ਟਾਈਮ 'ਤੇ ਤੁਹਾਨੂੰ ਕੋਚ ਵੱਲੋਂ ਜਿੱਥੋਂ ਤੁਸੀਂ ਸਿੱਖਿਆ, ਉਸ ਟਾਈਮ 'ਤੇ ਇਹ ਸੀਗਾ ਕਿ ਤੁਸੀਂ ਕਿੱਦਾਂ ਕਰੋਗੇ ਜਾਂ ਹੋਰ ਚੀਜ਼ਾਂ?
ਐਕਚੁਅਲੀ ਮੈਮ, ਜਦੋਂ ਕਾਲਜ ਦੇ ਵਿੱਚ ਮੈਂ ਕੁੜੀਆਂ ਨੂੰ ਕਰਦੀ ਦੇਖਦੀ ਸੀ ਪ੍ਰੈਕਟਿਸ, ਤਾਂ ਜਿਹੜੇ ਕੋਚ ਸੀਗੇ ਉਹਨਾਂ ਦੇ ਕੁੜੀਆਂ ਦੇ, ਉਹਨਾਂ ਨੇ ਮੈਨੂੰ ਟ੍ਰੇਨਿੰਗ ਦੇਣ ਤੋਂ ਸਾਫ਼ ਮਨਾ ਕਰ ਦਿੱਤਾ ਸੀ। ਉਹ ਕਹਿੰਦੇ ਸੀ ਹੈਂਡੀਕੈਪ ਨੂੰ ਜਦ ਅਸੀਂ ਖਿਲਾਈ ਨਹੀਂ ਸਕਦੇ, ਹੈਂਡੀਕੈਪ ਨੂੰ ਟ੍ਰੇਨਿੰਗ ਵੀ ਕੀ ਦੇਣੀ, ਸਾਫ਼ ਮਨਾ ਕਰਤਾ। ਬਟ ਮੈਂ ਉਹਨਾਂ ਕੁੜੀਆਂ ਨੂੰ ਪ੍ਰੈਕਟਿਸ ਕਰਦੀਆਂ ਨੂੰ ਦੇਖ ਕੇ ਮੈਂ ਘਰੇ ਆ ਕੇ ਪ੍ਰੈਕਟਿਸ ਕਰਨੀ, ਚਾਹੇ ਲੋਹੇ ਦਾ ਸਰੀਆ ਚੱਕ ਲਵਾਂ, ਚਾਹੇ ਕੁਛ ਵੀ, ਜਿੰਨਾ ਮਤਲਬ ਜਿਹੜੀ ਵੀ ਭਾਰ ਵਾਲੀ ਚੀਜ਼ ਹੋਣੀ ਮੈਂ ਉੱਦਾਂ ਲਾ ਕੇ ਦੇਖਣੀ ਵੀ ਕੁਛ ਨਾ ਕੁਛ ਮੈਂ ਕਰਾਂ। ਅਤੇ ਮੇਰਾ ਕੋਈ ਕੋਚ ਨਹੀਂ ਹੈਗਾ, ਮੈਂ ਬਿਨਾਂ ਕਿਸੇ ਕੋਚ ਦੀ ਹੈਲਪ ਤੋਂ ਇੱਥੇ ਤੱਕ ਪਹੁੰਚੀ।
ਮਤਲਬ ਮੈਮ ਬਿਨਾਂ ਕਿਸੇ ਕੋਚ ਤੋਂ ਮਤਲਬ ਤੁਸੀਂ ਪਾਵਰ ਲਿਫਟਿੰਗ ਸਿੱਖੀ, ਕਿਸ ਤਰ੍ਹਾਂ ਹੈਵੀ ਚੱਕਣਾ ਕਿੱਦਾਂ ਸਿੱਖਿਆ? ਮਤਲਬ ਹੋਰ ਚੀਜ਼ਾਂ ਹੁੰਦੀਆਂ ਨੇ, ਕੁਛ ਹੁੰਦੀਆਂ ਨੇ ਨਾ ਫਿਜ਼ੀਕਲੀ ਸਾਡਾ ਬੋਡੀ ਡਿਸਟਰਬ ਨਾ ਹੋਣ ਹੋਰ ਚੀਜ਼ਾਂ ਨੂੰ ਲੈ ਕੇ।
ਦੇਖੋ ਮੈਮ, ਅਗਰ ਆਪਣੇ ਘਰ ਦੀ ਕੰਡੀਸ਼ਨ ਵਧੀਆ ਨਾ ਹੋਵੇ ਤਾਂ ਆਪਾਂ ਕਹਿ ਰਹੇ ਨਾ ਬੱਚਾ ਸਾਡਾ ਪੜ੍ਹ ਨਹੀਂ ਸਕਦਾ, ਪੜ੍ਹਾ ਨਹੀਂ ਸਕਦੇ ਅਸੀਂ ਇਹਨੂੰ, ਅਤੇ ਉਹ ਬੱਚਾ ਕਿੱਥੋਂ ਜਾ ਕੇ ਦੇਖਦਾ, ਪੜ੍ਹਦਾ, ਸਿੱਖਦਾ? ਜਾਂ ਤਾਂ ਲੋਕਾਂ ਨੂੰ ਦੇਖ ਕੇ ਸਿੱਖਦਾ। ਲੋਕ, ਦੁਨੀਆ ਔਰ ਸਮਾਂ ਇਹੋ ਜਿਹੀ ਚੀਜ਼ ਹੈ ਜਿਹੜੇ ਵੱਡੇ ਵੱਡਿਆਂ ਨੂੰ ਪੜ੍ਹਾ ਦਿੰਦਾ, ਵੱਡੇ ਵੱਡੇ ਨੂੰ ਸਮਝਾ ਦਿੰਦਾ। ਔਰ ਮੈਂ ਪੜ੍ਹੀ ਵੀ ਵਕਤ ਕੋਲੋਂ ਹੀ ਹਾਂ ਅਤੇ ਸਮਝੀ ਵੀ ਵਕਤ ਕੋਲੋਂ ਹੀ ਹਾਂ।
ਸੋ ਮੈਮ ਹੋਰ ਕੀ ਕਹਿਣਾ ਚਾਹੋਗੇ? ਮਤਲਬ ਜਿਵੇਂ ਕਿ ਅੱਜ ਦੇ ਟਾਈਮ 'ਤੇ ਕਈ ਵਾਰ ਦੇਖਿਆ ਜਾਂਦਾ, ਮੈਂ ਜ਼ਿਆਦਾਤਰ ਦੇਖਿਆ ਇਸ ਟਾਈਮ 'ਤੇ ਅਸੀਂ ਜਿਵੇਂ ਹੋਰ ਚੀਜ਼ਾਂ ਨੂੰ ਲੈ ਕੇ ਕੁੜੀਆਂ ਹਰ ਚੀਜ਼ ਦੇ ਵਿੱਚ ਅੱਗੇ ਨੇ, ਪਾਵਰ ਲਿਫਟਿੰਗ ਦੇ ਵਿੱਚ ਕਈ ਵਾਰ ਆ ਕੇ ਨਾ ਇਹ ਹੁੰਦਾ ਉਹਨਾਂ ਨੂੰ ਕਿ ਅਸੀਂ ਕਰ ਪਾਵਾਂਗੇ ਕਿ ਨਹੀਂ, ਹੈ ਨਾ? ਕੋਚ ਦੇ ਕੋਲ ਜਾ ਕੇ ਵੀ ਕਰ ਪਾਵਾਂਗੇ ਕਿ ਨਹੀਂ, ਹੋਰ ਸਪੋਰਟਸ ਨੂੰ ਲੈ ਕੇ ਵੀ ਕਾਫੀ ਇਸ ਟਾਈਮ 'ਤੇ ਫੀਸ ਮੰਗੀ ਜਾਂਦੀ ਹੈ ਨਾ, ਤੇ ਇਸ ਚੀਜ਼ ਨੂੰ ਲੈ ਕੇ ਕੀ?
ਦੇਖੋ ਮੈਮ, ਮੈਂ ਅੱਜ ਜਦੋਂ ਮੈਂ ਕਾਮਨਵੈਲਥ ਚੈਂਪੀਅਨ ਬਣ ਕੇ ਆਈ ਹਾਂ, ਉਸ ਤੋਂ ਬਾਅਦ ਇੰਡੀਆ ਆਉਣ ਤੋਂ ਬਾਅਦ ਮੈਨੂੰ, ਮੈਂ ਕਿਸੇ ਵੀ ਜਿੰਮ 'ਚ ਚੱਲ ਜਾਵਾਂ, ਮੇਰੇ ਤੋਂ ਫੀਸ ਨਹੀਂ ਲਈ ਜਾਂਦੀ, ਕਿਉਂਕਿ ਮੈਂ ਕਾਮਨਵੈਲਥ ਬਹੁਤ ਵੱਡੀ ਚੀਜ਼ ਸੀ, ਅਚੀਵਮੈਂਟ ਬਹੁਤ ਵੱਡੀ ਹੈ ਮੈਡਲਿਸਟ ਹੋਣਾ ਕਾਮਨਵੈਲਥ ਵਿੱਚੋਂ। ਤਾਂ ਮੈਂ ਹੁਣ ਵੀ ਜਿਹੜੇ ਜਿੰਮ 'ਚ ਮੈਂ ਪ੍ਰੈਕਟਿਸ ਕਰ ਰਹੀ ਹਾਂ, ਉੱਥੋਂ ਵੀ ਮੈਨੂੰ ਫੀਸ ਨਹੀਂ ਲਈ ਜਾ ਰਹੀ ਮੇਰੇ ਕੋਲੋਂ, ਮੈਂ ਫਰੀ ਆਫ ਕੋਸਟ ਆਪਣੀ ਮਿਹਨਤ ਲਾ ਰਹੀ ਹਾਂ।
ਮੈਮ ਅਕਸਰ ਦੇਖਿਆ ਜਾਂਦਾ ਜਦੋਂ ਅਸੀਂ ਗੱਲ ਕਰਦੇ ਹਾਂ ਕੋਈ ਵੀ ਗਵਰਨਮੈਂਟ ਦੀ ਸਰਕਾਰਾਂ ਵੱਲੋਂ ਜਿਹੜਾ ਇਹ ਚੀਜ਼ ਵਾਅਦੇ, ਸਿੱਖਿਆ ਨੂੰ ਲੈ ਕੇ ਵਾਅਦੇ, ਹੋਰ ਨਸ਼ਿਆਂ ਨੂੰ ਲੈ ਕੇ ਵਾਅਦੇ, ਹੋਰ ਚੀਜ਼ਾਂ ਨੂੰ ਲੈ ਕੇ ਅਸੀਂ ਇਹ ਖੁਲਵਾਵਾਂਗੇ, ਉਹ ਖੁਲਵਾਵਾਂਗੇ, ਇਹ ਸਭ ਵਾਅਦੇ ਬਹੁਤ ਕੀਤੇ ਜਾਂਦੇ ਹਨ। ਤੇ ਪਰ ਇੱਕ ਸਪੋਰਟਸ ਪਰਸਨ ਦੇ ਲਈ ਜੋ ਹੋਣਾ ਚਾਹੀਦਾ ਸਪੋਰਟਸ ਪਰਸਨ ਦੇ ਲਈ, ਅਸੀਂ ਅੱਜ ਤੱਕ ਨਹੀਂ ਕੁਛ ਸੁਣਿਆ ਇਹ ਗੱਲ ਅਸੀਂ ਕਿਸੇ ਸਪੋਰਟਸ ਪਰਸਨ ਨੂੰ ਇੱਦਾਂ ਕਰਾਂਗੇ ਜਾਂ ਹੋਰ ਕੋਈ ਜਿੰਮ ਖੁਲਵਾਵਾਂਗੇ ਜਾਂ ਹੋਰ ਅਕੈਡਮੀ ਖੁਲਵਾਵਾਂਗੇ, ਇੱਦਾਂ ਨਹੀਂ ਸੁਣਿਆ। ਤੇ ਇਸ ਨੂੰ ਲੈ ਕੇ ਕੀ ਕਹੋਗੇ, ਤੁਹਾਡੇ ਮਾਈਂਡ 'ਚ ਕੀ ਹੈ?
ਦੇਖੋ ਮੈਮ, punjab ਇੱਕ ਇਹੋ ਜਿਹਾ ਸੂਬਾ ਆ, ਤੁਸੀਂ ਇੱਕ ਘਰ ਛੱਡੋਗੇ ਦੂਜੇ ਘਰ ਤੁਹਾਨੂੰ ਪਲੇਅਰ ਮਿਲੇਗਾ ਹੀ ਮਿਲੇਗਾ। ਹਰ ਪਲੇਅਰ ਮਤਲਬ ਕਿ ਵਧੀਆ ਆਪਣੀ ਮਿਹਨਤ ਕਰਕੇ ਅੱਗੇ ਆਉਣਾ ਚਾਹੁੰਦਾ ਔਰ ਕਰਦੇ ਵੀ ਹੈ। ਉਹ ਕਿਤੇ ਨਾ ਕਿਤੇ ਮਾਰ ਖਾ ਜਾਂਦੇ ਆ, ਜਾਂ ਫਾਈਨੈਂਸ਼ੀਅਲੀ ਜਾਂ ਪਲੇਟਫਾਰਮ ਨਹੀਂ ਉਹਨਾਂ ਨੂੰ ਮਿਲ ਪਾਉਂਦਾ। ਮੇਰੇ ਮੇਰੇ ਨਾਲ ਇਹ ਦੋਨੋਂ ਚੀਜ਼ਾਂ ਹੋਈਆਂ। ਮੈਨੂੰ ਅਗਰ ਪਲੇਟਫਾਰਮ ਮਿਲਦਾ ਸੀ ਤਾਂ ਮੈਨੂੰ ਫਾਈਨੈਂਸ਼ੀਅਲੀ ਪ੍ਰੋਬਲਮ ਆ ਜਾਂਦੀ ਸੀ, ਅਤੇ ਇਸ ਵਾਰੀ ਇਹ ਦੋਨੋਂ ਪ੍ਰੋਬਲਮ ਮੈਨੂੰ ਕ੍ਰੀਏਟ ਵੀ ਹੋਈਆਂ, ਬਟ ਮੈਂ ਕੋਸ਼ਿਸ਼ ਕੀਤੀ ਅਤੇ ਮੇਰਾ ਮੈਡਲ ਆ ਗਿਆ। ਹੁਣ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਮੇਰੀ ਮਿਹਨਤ ਦਾ ਸਰਕਾਰ ਮੁੱਲ ਪਾ ਦੇਵੇ ਬਸ।
ਮਤਲਬ ਪਿਛਲੀਆਂ ਸਰਕਾਰਾਂ ਵੱਲੋਂ ਜੋ ਨਹੀਂ ਹੋਇਆ, ਤੁਸੀਂ ਤੁਹਾਨੂੰ ਲੱਗਦਾ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੁਝ ਹੋਏਗਾ?
ਬਿਲਕੁਲ ਜੀ, ਮੈਨੂੰ ਪੂਰੀ ਆਸ ਆ, ਮੈਨੂੰ ਪੂਰੀ ਉਮੀਦ ਆ, ਦਿਲ ਮੇਰਾ ਮੰਨਦਾ ਇਸ ਗੱਲ ਨੂੰ, ਪਰਮਾਤਮਾ ਵੀ ਵੱਲੋਂ ਵੀ ਮੈਨੂੰ ਪੂਰੀ ਆਸ ਆ ਵੀ ਸ਼ਾਇਦ ਮੇਰਾ ਇਸ ਵਾਰੀ ਹੱਲ ਹੋ ਜਾਏਗਾ।
ਤਾਂ ਮੈਮ, ਹੁਣ ਆਖਰ ਦੇ ਵਿੱਚ ਤੁਹਾਨੂੰ ਇਹੀ ਕਹੂੰਗੀ, ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ ਕਿ ਆਪਣਾ ਹੌਸਲਾ ਨਾ ਛੱਡਣ ਕਿਸੇ ਵੀ ਚੀਜ਼ ਨੂੰ ਲੈ ਕੇ, ਹੌਸਲਾ ਬਣਾ ਕੇ ਅੱਗੇ ਵਧਦੇ ਰਹਿਣ?
ਹਾਂਜੀ, ਬਿਲਕੁਲ। ਮੇਰੀ ਸਭ ਨੂੰ ਇਹੀ ਬੇਨਤੀ, ਖਾਸ ਕਰ ਉਹਨਾਂ ਲੇਡੀਜ਼ ਵਾਸਤੇ ਜਿਹੜੀਆਂ ਹਾਊਸ ਵਾਈਫ ਨੇ, ਜਿਨ੍ਹਾਂ ਦੇ ਬੱਚੇ ਛੋਟੇ ਛੋਟੇ ਨੇ, ਵੀ ਅਗਰ ਤੁਹਾਡਾ ਕੋਈ ਸੁਪਨਾ ਹੈਗਾ ਤਾਂ ਉਹਨੂੰ ਮਾਰੋ ਨਾ। ਜ਼ਿੰਦਗੀ ਜੀਣ ਦਾ ਨਾਮ ਆ, ਇਹਨੂੰ ਜੀਓ ਔਰ ਤੁਹਾਡੇ ਸੁਪਨੇ ਜ਼ਰੂਰ ਸੱਚ ਹੋਣਗੇ ਜੇ ਤੁਸੀਂ ਮਿਹਨਤ ਕਰੋਗੇ, ਜੇ ਉਹਨਾਂ ਨੂੰ ਜੀਂਦੇ ਰੱਖੋਗੇ। ਜੇ ਸੁਪਨੇ ਜੀਂਦੇ ਰਹਿਣਗੇ ਤਾਂ ਇਨਸਾਨ ਦੀ ਇਨਸਾਨੀਅਤ ਜੀਂਦੀ ਹੈ। ਜੇ ਸੁਪਨਾ ਹੀ ਮਰ ਗਿਆ, ਫਿਰ ਤਾਂ ਗੱਲ ਹੀ ਖਤਮ ਹੋ ਗਈ ਮੈਡਮ।
ਸੋ ਅ, ਬਿਲਕੁਲ ਅਸੀਂ ਗੱਲਬਾਤ ਕਰਦੇ ਪਏ ਸੀ ਰਮਨਦੀਪ ਕੌਰ ਨਾਲ, ਜਿਨ੍ਹਾਂ ਨੇ ਇੰਟਰਨੈਸ਼ਨਲ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਦੇ ਵਿੱਚ ਜਿਹੜਾ ਹੈ ਪੰਜਾਬ ਦੇ ਲਈ ਗੋਲਡ ਹਾਸਿਲ ਕੀਤਾ ਹੈ, ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ। ਤੇ ਜਿਹੜੀ ਇੱਕ ਬਹੁਤ ਸਹੀ ਗੱਲ ਜਿਹੜੀ ਕਹੀ ਹੈ ਮਹਿਲਾਵਾਂ ਦੇ ਲਈ, ਤੇ ਜਿੱਦਾਂ ਹਾਊਸ ਵਾਈਫ ਨੇ ਕਿਤੇ ਨਾ ਕਿਤੇ ਆਪਣੀ ਇੱਛਾਵਾਂ ਨੂੰ ਮਾਰ ਦਿੰਦੇ ਨੇ, ਆਪਣੀ ਅ, ਜਿਹੜੀ ਉਹਨਾਂ ਦੋ ਜੋ ਉਹਨਾਂ ਦੀ ਚਾਹ ਹੈ ਉਹ ਨਹੀਂ ਕਰ ਪਾਉਂਦੇ, ਤੇ ਬੱਚੇ ਨੇ ਇਹਨਾਂ ਦੇ ਵੀ, ਹੋਰ ਜਿਹੜਾ ਹੈ ਅ, ਘਰ ਦੀ ਵੀ ਪੂਰੀ ਦੇਖ ਰੇਖ ਹੁੰਦੀ ਹੈ, ਹੋਰ ਫਾਈਨੈਂਸ਼ਲੀ ਵੀ ਕਾਫੀ ਦਿੱਕਤਾਂ ਹੁੰਦੀਆਂ ਨੇ, ਪਰ ਆਪਣੀ ਹਿੰਮਤ ਨਾ ਹਾਰ ਕੇ ਜਿਹੜਾ ਅੱਗੇ ਵਧੇ। ਤੇ ਹੋਰ ਜਿਹੜੀ ਜਿਹੜੀ ਅ, ਗੱਲ ਕੀਤੀ ਗਈ ਹੈ ਸਰਕਾਰਾਂ ਨੂੰ ਲੈ ਕੇ, ਸਪੋਰਟਸ ਨੂੰ ਲੈ ਕੇ, ਜਿਵੇਂ ਦੇਖਿਆ ਜਾਂਦਾ ਹੈ ਕਿ ਜਿਹੜੀ ਸਰਕਾਰਾਂ ਨੇ ਹੋਰ ਚੀਜ਼ਾਂ ਨੂੰ ਲੈ ਕੇ ਕਾਫੀ ਵਾਅਦੇ ਕਰਦੀ ਹੈ, ਪਰ ਜਿਹੜਾ ਸਪੋਰਟਸ ਪਰਸਨ ਲਈ ਤੁਸੀਂ ਵੀ ਦੇਖਿਆ ਹੋਏਗਾ, ਕਾਫੀ ਵਾਰ ਸੁਣਿਆ ਵੀ ਹੋਏਗਾ ਕਿ ਸਪੋਰਟਸ ਪਰਸਨ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਵੀ ਵਾਅਦਾ, ਕਿਸੇ ਤਰ੍ਹਾਂ ਦੀ ਕੋਈ ਅਕੈਡਮੀ ਖੋਲ੍ਹਣ ਦੇ ਲਈ ਜਾਂ ਜਿਮ ਖੋਲ੍ਹਣ ਦੇ ਲਈ ਕੋਈ ਜਿਹੜੀ ਗੱਲ ਨਹੀਂ ਕੀਤੀ ਜਾਂਦੀ। ਉਸ ਨੂੰ ਲੈ ਕੇ ਸਪੋਰਟਸ ਪਰਸਨ ਨੂੰ ਕਾਫੀ ਜਿਹੜਾ ਇਸ ਚੀਜ਼ ਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਿ ਕਦੋਂ ਉਹਨਾਂ ਦੇ ਲਈ ਵੀ ਸਰਕਾਰਾਂ ਵੱਲੋਂ ਜਿਹੜਾ ਹੈ ਕਦਮ ਚੱਕਿਆ ਜਾਏਗਾ। ਤੇ ਹੋਰ ਜਿਹੜੀ ਅ, ਮਹਿਲਾਵਾਂ ਨੇ, ਹੋਰ ਜਿਹੜੀ ਕੁੜੀਆਂ ਨੇ, ਜਿਹੜੇ ਫਿਜ਼ੀਕਲੀ ਕੁਛ ਨਾ ਕੁਛ ਚੀਜ਼ਾਂ ਤੋਂ ਡਿਸਟਰਬ ਹੁੰਦੀਆਂ ਨੇ, ਹਿ- ਹਿੰਮਤ ਹਾਰ ਜਾਂਦੀ ਨੇ, ਤੇ ਇਸ- ਇਹਨਾਂ ਨੂੰ ਮੈਮ ਨੂੰ ਅਸੀਂ ਇਹੀ ਕਵਾਂਗੇ, ਮੈਮ ਦੇ ਹੌਸਲੇ ਨੂੰ ਸਲਾਮ ਹੈ ਜਿਨ੍ਹਾਂ ਨੇ ਆਪਣੇ ਅ, ਹਿੰਮਤ ਨਾ ਹਾਰ ਕੇ ਅੱਗੇ ਵਧੇ। ਤੇ ਇੱਦਾਂ ਹੀ ਮੋਟੀਵੇਟ ਹੁੰਦੇ ਰਹੋ, ਦੇਖਦੇ ਰਹੋ ਔਰ ਆਪਣੇ ਜਿਹੜਾ ਹੈ ਕੰਮ ਅ, ਜਿਹੜਾ ਅੱਗੇ ਵਧਦੇ ਰਹੋ। ਇੱਦਾਂ ਹੀ ਹੋਰ ਅਪਡੇਟਸ ਲਈ ਦੇਖਦੇ ਰਹੋ the city headlines.